ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਤੁਹਾਨੂੰ ਮੈਂ ਨਾ ਘਰ ਪਾਉਣ ਵਾਲੇ ਸੂਟ ਤਿਆਰ ਕੀਤੇ, ਉਹ ਦਿਖਾ ਰਹੀ ਹਾਂ। ਹਾਂਜੀ, ਆ ਦੇਖੋ, ਇਹ ਮੈਚਿੰਗ ਸੂਟ ਸੀ। ਇਹਦਾ ਐਵੇਂ ਗਲਾ ਤਿਆਰ ਕਰਕੇ, ਐਵੇਂ ਸਾਈਡਾਂ ਤੇ ਲੈਸ ਲਗਾ ਕੇ, ਇਹ ਦੇਖੋ, ਵਿੱਚ ਹਲਕੀ ਜਿਹੀ ਇੱਕ ਬੋ, ਉੱਪਰ ਪਰਲ ਲਗਾ ਦਿੱਤਾ। ਠੀਕ ਹੈ ਜੀ। ਇਹ ਦੇਖੋ, ਇਹਦੇ ਐਵੇਂ ਕਫ ਤਿਆਰ ਕਰਕੇ, ਕਫਾਂ ਤੇ ਵੀ ਸਾਈਡਾਂ ਤੇ ਲੈਸ ਲਗਾ ਕੇ ਲੰਬੇ ਕਫ ਤਿਆਰ ਕੀਤੇ ਨੇ ਜੀ। ਆ ਦੇਖੋ, ਐਵੇਂ ਇਹਦੇ ਚੈੱਕਾਂ ਤੇ ਤੇ ਘੇਰੇ ਤੇ ਲੈਸ ਲਗਾ ਕੇ ਐਵੇਂ ਤਿਆਰ ਕੀਤਾ, ਅੱਗੇ ਪਿੱਛੇ ਘੇਰੇ ਤੇ ਲੈਸ ਲਗਾ ਕੇ। ਇਹਦੇ ਨਾਲ ਮੈਚਿੰਗ ਸਲਵਾਰ ਆ ਜੀ। ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ, ਸਿੰਪਲ ਜਿਹਾ ਸੂਟ ਘਰ ਪਾਉਣ ਵਾਲੇ। ਹਾਂਜੀ, ਆ ਦੇਖੋ, ਇਹਦੇ ਨਾਲ ਇਹ ਵਾਲੀ ਬਾਟਮ ਹੈ ਜੀ। ਫਰਸ਼ੀ ਕਟਿੰਗ ਕਰਕੇ ਇਹਦੀ ਫਰਸ਼ੀ ਸਲਵਾਰ ਬਣਾਈ ਹੈ ਜੀ। ਇਹ ਦੇਖੋ, ਇਹਦੇ ਪੌਂਚੇ ਐਵੇਂ ਸਿੰਪਲ ਹੀ ਤਿਆਰ ਕੀਤੇ ਨੇ, ਪਜਾਮੇ ਵਾਂਗੂ ਬੁਕਰਮ ਲਗਾ ਕੇ ਇਕੱਲੀ ਛੋਟੇ ਛੋਟੇ, ਐਵੇਂ ਇਹਦੇ ਵਿੱਚ ਇਲਾਸਟਿਕ ਲਗਾਈ ਹੈ, ਪਾਈ ਹੈ ਜੀ। ਇਹ ਹਲਕਾ ਫੁਲਕਾ ਜਿਹਾ ਸੂਟ ਘਰ ਪਾਉਣ ਵਾਸਤੇ ਬਹੁਤ ਹੀ ਸੋਹਣਾ ਤਿਆਰ ਹੋਇਆ ਜੀ, ਕਾਟਨ ਦਾ ਸਿੰਪਲ ਜਿਹਾ। ਹਾਂਜੀ, ਆ ਇਹਦੇ ਨਾਲ ਦੁਪੱਟਾ ਤਿਆਰ ਕੀਤਾ, ਦੇਖੋ, ਪਿਓਰ ਕਾਟਨ ਦਾ ਕੋਟੇ ਡੋਰੀਏ ਦਾ ਦੁਪੱਟਾ, ਡਬਲ ਡਾਈ ਕਲਰ ਕਰਵਾਇਆ ਜੀ। ਦੇਖੋ, ਐਵੇਂ ਕਰਕੇ ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਘਰ ਪਾਉਣ ਨੂੰ ਤਿਆਰ ਹੋ ਗਿਆ। ਹਾਂਜੀ, ਹੁਣ ਅਗਲਾ ਸੂਟ ਦਿਖਾਉਂਦੀ ਆ ਤੁਹਾਨੂੰ। ਇਹ ਦੇਖੋ ਜੀ, ਇਹ ਸੂਟ ਆਲ ਓਵਰ ਹੈ ਜੀ। ਇਹਦਾ ਦੇਖੋ ਗਲਾ, ਇਹਦਾ ਗਲਾ ਆਪਾਂ ਕੋਟ ਕਾਲਰ ਲਗਾਈ ਹੈ ਗਲੇ ਤੇ। ਸਾਈਡਾਂ ਤੇ ਦੇਖੋ, ਆਪਾਂ ਲੈਸ ਲਗਾ ਕੇ ਇਹਨੂੰ ਚੌਰਸ ਬਣਾਤਾ, ਗਲੇ ਤੇ ਇੱਕ ਡਿਜ਼ਾਈਨ ਵੀ ਦੇਤਾ, ਕੋਟ ਕਾਲਰ ਤਿਆਰ ਹੋ ਗਈ। ਐਵੇਂ ਨਾਲ ਦੇਖੋ ਬਟਨ ਲਗਾਤੇ। ਠੀਕ ਹੈ ਜੀ। ਹਾਂਜੀ, ਇਹਦੀ ਬਾਜੂ ਦੇਖੋ, ਇਹਦੀ ਬਾਜੂ ਇੱਥੋਂ ਖੁੱਲੀ ਰੱਖੀ ਹੈ ਤੇ ਇਹਦੇ ਵੀ ਉਵੇਂ ਹੀ ਚਾਕਾਂ ਤੇ ਵੀ ਲੈਸ ਆ, ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ, ਤੇ ਐਵੇਂ ਘੇਰੇ ਤੇ ਲੈਸ ਲਗਾ ਕੇ ਐਵੇਂ ਇਹ ਤਿਆਰ ਕੀਤਾ ਗਿਆ ਜੀ। ਬੜੀ ਫਿਨਿਸ਼ਿੰਗ ਦੇ ਨਾਲ ਇਹ ਵੀ ਸੂਟ ਤਿਆਰ ਕੀਤਾ ਗਿਆ ਜੀ। ਇਹਦੀ ਬਾਟਮ ਵੀ ਤੁਹਾਨੂੰ ਮੈਂ ਦਿਖਾਉਣੀ ਆ।
ਹਾਂਜੀ, ਇਹ ਦੇਖੋ ਇਹਦੀ ਬਾਟਮ। ਇਹਦੀ ਬਾਟਮ ਵੀ ਐਵੇਂ ਇਲਾਸਟਿਕ ਪਾ ਕੇ ਤਿਆਰ ਕੀਤੀ ਹੈ ਜੀ। ਇਹਦੀ ਸਿੰਪਲ ਕਟਿੰਗ ਕੀਤੀ ਹੈ ਜੀ ਸਲਵਾਰ ਦੀ, ਫਰਸ਼ੀ ਕਟਿੰਗ ਨਹੀਂ ਹੈ। ਹਾਂਜੀ, ਆਹ ਦੇਖੋ, ਇੱਥੋਂ ਇਹਦੇ ਇੱਥੋਂ ਆਪਾਂ ਉੱਪਰੋਂ ਗੋਡੇ ਤੋਂ ਕਾਟ ਪਾਉਂਦੇ, ਉਹ ਨਹੀਂ ਪਾਈ, ਇੱਥੋਂ ਫਰੰਟ ਤੋਂ ਸਾਹਮਣੇ ਤੋਂ ਕਾਟ ਪਾ ਕੇ ਐਵੇਂ ਤਿਆਰ ਕੀਤੀ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਪਿੱਛੋਂ ਇਹ ਸਲਵਾਰ ਚੱਕੀ ਨਹੀਂ ਜਾਂਦੀ, ਮੂਹਰੋਂ ਡਿੱਗਦੀ ਨਹੀਂ, ਐਵੇਂ ਕਰਕੇ ਕਾਟ ਪਾ ਕੇ ਸੂਟ ਤਿਆਰ ਕੀਤਾ, ਦੇਖੋ। ਠੀਕ ਹੈ ਜੀ। ਹਾਂਜੀ, ਇਹਦੇ ਨਾਲ ਵੀ ਇਹ ਦੇਖੋ ਦੁਪੱਟਾ, ਇਸੇ ਕਲਰ ਦੇ ਵਿੱਚ ਹੀ ਲਹਿਰੀਆ ਪਵਾ ਕੇ ਸਿੰਪਲ ਜਿਹਾ ਇਹਦੇ ਨਾਲ ਵੀ ਦੁਪੱਟਾ ਤਿਆਰ ਕਰ ਲਿਆ ਪਿਓਰ ਦਾ। ਇਹ ਦੇਖੋ, ਐਵੇਂ ਕਰਕੇ ਇੱਕ ਇਹ ਵੀ ਸੂਟ ਘਰ ਪਾਉਣ ਵਾਸਤੇ ਬਹੁਤ ਹੀ ਵਧੀਆ ਤਿਆਰ ਹੋ ਗਿਆ। ਹਾਂਜੀ, ਹੁਣ ਤੁਹਾਨੂੰ ਦਿਖਾਉਣੀ ਹੈ ਜੀ ਅਗਲਾ ਸੂਟ। ਦੇਖੋ, ਇਹ ਵੀ ਕਾਟਨ ਦਾ ਸੂਟ ਹੈ ਜੀ। ਇਹ ਵੀ ਸਿੰਪਲ ਸੂਟ ਸੀ, ਇਹਨੂੰ ਵੀ ਆਲ ਓਵਰ ਸੂਟ ਆ। ਦੇਖੋ, ਇਹਦੇ ਵੀ ਐਵੇਂ ਹਾਈ ਨੈਕ ਤਿਆਰ ਕਰਕੇ ਪੱਟੀ ਲਗਾ ਕੇ ਇੱਕ ਬਟਨ ਨਾਲ ਲਗਾ ਦਿੱਤੀ। ਇਹਦੀ ਬਾਜੂ ਤੇ ਦੇਖੋ ਲੈਸ ਨਹੀਂ ਲਗਾਈ, ਪਾਈਪਿੰਗ ਲਗਾਈ ਨਹੀਂ ਬਸ, ਕਿਉਂਕਿ ਇਹ ਘਰ ਪਾਉਣ ਵਾਲੇ ਸੂਟ ਹੀ ਸੀਗੇ। ਤੇ ਐਵੇਂ ਕਰਕੇ ਇਹਦੇ ਵੀ ਚਾਕਾਂ ਤੇ ਐਵੇਂ ਦੇਖੋ ਇੱਕ ਪਾਈਪਿੰਗ ਲਗਾ ਦਿੱਤੀ। ਐਵੇਂ ਕਰਕੇ ਇੱਕ ਇਹ ਵੀ ਸੂਟ ਬਹੁਤ ਹੀ ਸੋਹਣਾ ਤਿਆਰ ਹੋ ਗਿਆ ਘਰ ਪਾਉਣ ਵਾਸਤੇ, ਸਿੰਪਲ ਜਿਹਾ। ਹਾਂਜੀ, ਆਹ ਦੇਖੋ ਇਹਦੀ ਬਾਟਮ। ਇਹਦੀ ਬਾਟਮ ਵੀ ਇੱਕ ਸਿੰਪਲ ਹੀ ਤਿਆਰ ਕੀਤੀ ਹੈ, ਹਲਕੀ ਜਿਹੀ। ਦੇਖੋ, ਇਹਦੇ ਵੀ ਪੌਂਚੇ ਬਸ ਬੁਕਰਮ ਪਾ ਕੇ ਤੇ ਬਸ ਇੱਕ ਸੀਨ ਉੱਪਰ ਇੱਕ ਨੀਚੇ, ਸਿੰਪਲ ਜਿਹੀ ਹਲਕੀ ਫੁਲਕੀ ਐਵੇਂ ਇਹ ਤਿਆਰ ਕੀਤੀ। ਹਾਂਜੀ, ਆਹ ਦੇਖੋ, ਇਹਦੇ ਨਾਲ ਦੁਪੱਟਾ ਹੈ। ਐਵੇਂ ਕਰਕੇ ਇਹ ਵੀ ਸੂਟ ਤਿਆਰ ਕੀਤਾ ਹੈ। ਹਾਂਜੀ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੇ ਸੂਟ ਪਸੰਦ ਆਏ ਹੋਣਗੇ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।